ਮੈਂ ਦਿਲਪ੍ਰੀਤ ਸਿੰਘ ਟੋਡਰਵਾਲ, ਬਲਾਕ ਇੰਚਾਰਜ ਹਲਕਾ ਸੁਲਤਾਨਪੁਰ ਲੋਧੀ।
ਔਰ ਬਿਲਕੁਲ ਅੱਜ ਨਵਾਂ ਆਫਿਸ ਜਿਹੜਾ ਫੱਤੂ ਢੀਂਗੇ ਖੁੱਲਿਆ, ਸੋ ਕੀ ਕਹਿਣਾ ਚਾਹੋਗੇ ਜੀ?
ਅੱਜ ਪਿੰਡ ਫੱਤੂ ਢਿੰਗਾ ਵਿਖੇ ਨਵੇਂ ਦਫ਼ਤਰ ਦਾ ਉਦਘਾਟਨ ਆਮ ਆਦਮੀ ਪਾਰਟੀ ਦਾ ਜੋ ਕੀਤਾ ਗਿਆ, ਜਿਸ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਰੀਬਨ ਦੀ ਰਸਮ ਪੂਰੀ ਕਰਕੇ ਇਸ ਦਫ਼ਤਰ ਦਾ ਉਦਘਾਟਨ ਕੀਤਾ ਤੇ ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਰਹਿਨੁਮਾਈ ਹੇਠ ਇਹ ਸਾਰਾ ਕਾਰਜ ਜਿਹੜਾ ਆ ਸੰਪੂਰਨ ਹੋਇਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਵਿੱਚ ਅੱਜ ਉਤਸ਼ਾਹ ਦੇਖਣ ਨੂੰ ਮਿਲਿਆ ਵੀ ਲੋਕਾਂ ਨੇ ਦਫ਼ਤਰ ਦੇ ਉਦਘਾਟਨ ਦੇ ਵਿੱਚ ਅੱਜ ਤੁਸੀਂ ਦੇਖਿਆ ਹੋਊਗਾ ਵੀ 3000, 3500, 4000 ਦੇ ਆਸ-ਪਾਸ ਜੋ ਸੰਗਤ ਜਿਹੜੀ ਹੈ ਦਫ਼ਤਰ ਦੇ ਉਦਘਾਟਨ ਤੇ ਪਹੁੰਚੀ ਪਿੰਡ ਫੱਤੂ ਢਿੰਗੇ ਵਿਖੇ, ਜਿਹੜਾ ਕਿ ਲੋਕਾਂ ਵਿੱਚ ਐਮਪੀ ਇਲੈਕਸ਼ਨ ਦੇਖ ਕੇ ਵੱਡਾ ਮਤਲਬ ਉਤਸ਼ਾਹ ਹੈ ਜੀ।
ਔਰ ਬਿਲਕੁਲ ਜਿਹੜੀ ਇਹ ਇੱਕ ਰੈਲੀ ਕੱਢੀ ਜਾ ਰਹੀ ਹੈ ਬਾਦਲ ਸਰਕਾਰ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ, ਔਰ ਉਹਨਾਂ ਦਾ ਬੜਾ ਇੱਕ ਦਾਅਵਾ ਹੈ ਕਿ ਇਸ ਵਾਰ ਵੱਡੀ ਲੀਡ ਦੇ ਨਾਲ ਅਸੀਂ ਜਿੱਤ ਪ੍ਰਾਪਤ ਕਰਾਂਗੇ। ਸੋ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਉਹ ਉਹਨਾਂ ਦਾ ਤੇ ਹੁਣ ਜੋ ਵੀ ਹਾਲਾਤ ਆ ਉਹ ਸਾਰਿਆਂ ਨੂੰ ਪਤਾ ਹੈ, ਕਿਉਂਕਿ ਉਹ ਇੱਕ ਮਜ਼ਾਕ ਦਾ ਪਾਤਰ ਜਿਹੜਾ ਹੈ ਬਣ ਕੇ ਰਹਿ ਗਏ। ਇਹਨਾਂ ਨੇ ਜੋ ਆਪਣੀ ਇੱਕ ਬਾਦਲ ਕੰਪਨੀ ਚਲਾਈ ਸੀਗੀ, ਉਹਦਾ ਬੇੜਾ ਗਰਕ ਹੋ ਗਿਆ ਸਾਰਾ, ਕਿਉਂਕਿ ਇੱਕ ਪਰਿਵਾਰਵਾਦ ਕਰਨ ਦੇ ਨਾਲ ਇਹਨਾਂ ਨੇ ਪਾਰਟੀ ਦਾ ਵੀ ਬੇੜਾ ਗਰਕ ਕਰਤਾ। ਹੁਣ ਉਹ ਤੇ ਕੋਈ ਸੋਚ ਵੀ ਨਹੀਂ ਸਕਦੇ ਵੀ ਕੋਈ ਗੱਲਬਾਤ ਵੀ ਉਹਨਾਂ ਦੀ ਕੋਈ ਲਾਗੇ ਬੰਨੇ ਹੈਗੀ ਹੈ।
ਔਰ ਬਿਲਕੁਲ ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ ਹੈ?
ਬਹੁਤ ਵਧੀਆ ਰਿਸਪੌਂਸ ਹੈ ਜੀ। ਅੱਜ ਜੋ ਹਲਕਾ ਸੁਲਤਾਨਪੁਰ ਲੋਧੀ ਦੇ ਲੋਕਾਂ ਨੇ ਇੱਕ ਵੱਡਾ ਉਤਸ਼ਾਹ ਦਿਖਾਇਆ, ਕਿਉਂਕਿ ਅਸੀਂ ਜੋ ਪਿਛਲੇ ਦੌਰਾਨ 22 ਵਾਲੀ ਇਲੈਕਸ਼ਨ ਦੇ ਵਿੱਚ ਜੋ ਸਾਡੇ ਵਿੱਚ ਕਮੀਆਂ ਹੋਣਗੀਆਂ ਜਾਂ ਲੋਕਾਂ ਦੇ ਕੋਲੋਂ ਦੂਜੀ ਪਾਰਟੀ ਨੂੰ ਵੋਟਾਂ ਪਾ ਕੇ ਗਲਤੀਆਂ ਵੀ ਹੋਈਆਂ ਹੋਣਗੀਆਂ, ਉਹ ਅੱਜ ਲੋਕਾਂ ਨੇ ਉਹ ਚੀਜ਼ ਨੂੰ ਸਾਬਤ ਕਰਤਾ ਵੀ ਅਸੀਂ ਅੱਜ ਸੱਚ ਦੇ ਨਾਲ ਤੇ ਕੰਮ ਕਰਨ ਵਾਲੀ ਪਾਰਟੀ ਦੇ ਨਾਲ ਖੜ੍ਹੇ ਹਾਂ ਅੱਜ ਜੀ।
ਜੀ, ਧੰਨਵਾਦ ਜੀ। ਔਰ ਬਿਲਕੁਲ ਇਹ ਤੁਹਾਡੇ ਵੱਲੋਂ ਅੱਜ ਜਿਹੜਾ ਆਫਿਸ ਉਹ ਖੋਲ੍ਹਿਆ ਗਿਆ ਹੈ ਔਰ ਬਿਲਕੁਲ ਅੱਜ ਜਿਹੜਾ ਉਦਘਾਟਨ ਕੀਤਾ ਗਿਆ ਹੈ, ਸੋ ਕੀ ਕਹਿਣਾ ਚਾਹੋਗੇ ਜੀ?
ਦਫ਼ਤਰ ਜਿਹੜਾ ਜੇ ਇੱਥੇ ਫੱਤੂ ਢਿੰਗਾ ਖੁੱਲ੍ਹਾ ਵਾ, ਇਹ ਲੋਕ ਸਭਾ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਖੋਲ੍ਹਿਆ ਗਿਆ ਵਾ ਅਤੇ ਇਹ ਸਰਦਾਰ ਸੱਜਣ ਸਿੰਘ ਚੀਮਾ ਦੀ ਰਹਿਨੁਮਾਈ ਹੇਠ ਸਾਰਾ ਜੋ ਵੀ ਕੰਮ ਹੋਇਆ। ਇਹਦੇ ਵਿੱਚ ਸਾਡੇ ਆਉਣ ਵਾਲੇ ਟਾਈਮ ਵਿੱਚ ਜੋ ਸਾਡੇ ਏਰੀਏ ਦੇ ਹੋਰ ਵੀ ਵਲੰਟੀਅਰ ਵਗੈਰਾ ਜਾਂ ਲੋਕ ਵਾ, ਉਹਨਾਂ ਨੂੰ ਸਾਡੇ ਤੱਕ ਪਹੁੰਚ ਕਰਨ ਵਿੱਚ ਫਾਇਦਾ ਹੋਊਗਾ ਅਤੇ ਜੋ ਸਾਨੂੰ ਲੋਕਾਂ ਦੇ।
ਔਰ ਤੁਹਾਡੇ ਵੱਲੋਂ ਜਿਹੜਾ ਇਹ ਦਫ਼ਤਰ ਖੋਲ੍ਹਿਆ ਗਿਆ ਮਰਵਾਹਾ ਸਾਹਿਬ, ਔਰ ਇਹ ਜਿਹੜਾ ਦਫ਼ਤਰ ਇਹ ਖੁੱਲ੍ਹਾ ਰਹੇਗਾ 24 ਘੰਟੇ?
ਹਾਂਜੀ, ਇਹ ਆਮ ਲੋਕਾਂ ਲਈ ਹਰ ਵੇਲੇ ਖੁੱਲ੍ਹਾ ਰਹੂਗਾ। ਕੋਈ ਵੀ ਆਪਣੀਆਂ ਮੁਸ਼ਕਲਾਂ ਇੱਥੇ ਸਾਡੇ ਤੱਕ ਪਹੁੰਚਾ ਸਕਦਾ, ਚੀਮਾ ਸਾਹਿਬ ਜੀ ਤੱਕ ਪਹੁੰਚਾ ਸਕਦਾ ਅਤੇ ਹਫ਼ਤੇ ਵਿੱਚ ਇੱਕ ਦੋ ਦਿਨ ਚੀਮਾ ਸਾਹਿਬ ਇੱਥੇ ਦਫ਼ਤਰ ਵਿੱਚ ਬੈਠਾ ਕਰਨਗੇ।
ਜੀ, ਔਰ ਇਹ ਮੁਸ਼ਕਲਾਂ ਜਿਹੜੀਆਂ ਆਮ ਆਦਮੀ ਤੋਂ ਬਿਨਾਂ ਜੇ ਹੋਰ ਕੋਈ ਵਰਕਰ ਵੀ ਲੋਕ ਆਉਂਦੇ ਨੇ, ਉਹਨਾਂ ਦਾ ਵੀ ਹੱਲ?
ਕੋਈ ਵੀ ਕਿਸੇ ਵੀ ਪਾਰਟੀ ਦਾ ਹੋਵੇ, ਉਹ ਕੋਈ ਚੱਕਰ ਨਹੀਂ ਹੈਗਾ।
ਕੋਈ ਵੀ ਕਿਸੇ ਨੂੰ ਕੋਈ ਪ੍ਰੋਬਲਮ ਆ, ਸਾਡੇ ਨਾਲ ਸੰਪਰਕ ਕਰ ਸਕਦਾ ਵਾ, ਚੀਮਾ ਸਾਹਿਬ ਨੂੰ ਮਿਲ ਸਕਦਾ ਜਦੋਂ ਵੀ ਉਹ ਇੱਥੇ ਬਹਿੰਦੇ ਆ, ਹਫ਼ਤੇ 'ਚ ਇੱਕ ਜਾਂ ਦੋ ਦਿਨ।
ਇਹ ਸਪੈਸ਼ਲ ਤੁਹਾਡੇ ਵੱਲੋਂ ਜਿਹੜਾ ਆਫਿਸ ਖੋਲ੍ਹਿਆ ਗਿਆ ਜੀ?
ਹਾਂਜੀ, ਬਿਲਕੁਲ ਜੀ।
ਔਰ ਮੋਬਾਈਲ ਨੰਬਰ ਤੁਹਾਡਾ?
9815523136।
ਧੰਨਵਾਦ ਜੀ, ਮਿਹਰਬਾਨੀ।